ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ। ਹਾਂਜੀ, ਅਗਲੀ ਸਵੇਰ ਬੱਸ ਤੋਂ ਉਤਰ ਕੇ ਦੋਵੇਂ ਜਣੀਆਂ ਜਲਦੀ-ਜਲਦੀ ਕਦਮ ਪੁੱਟ ਕੇ ਪਹੁੰਚ ਰਹੀਆਂ ਸੀ। ਗੁਰੀ ਉਸਦੀ ਉਡੀਕ ਕਰਦੀ ਹੀ ਲੇਟ ਹੋ ਜਾਂਦੀ ਸੀ, ਕਿਉਂਕਿ ਉਹ ਸ਼ਹਿਰ ਦੇ ਦੂਸਰੇ ਪਾਸੇ ਤੋਂ ਆਉਂਦੀ ਸੀ। ਗੁਰੀ ਉੱਥੇ ਹੀ ਫਲੈਟ ਲੈ ਕੇ ਰਹਿੰਦੀ ਸੀ। ਰੀਟਾ ਨੂੰ ਘਰੋਂ ਨਿਕਲਦੇ ਹੋਏ ਟਾਈਮ ਲੱਗਦਾ ਸੀ। ਬੱਚਿਆਂ ਨੂੰ ਤਿਆਰ ਕਰਕੇ ਤੇ ਘਰ ਵਾਲੇ ਨੂੰ ਲੰਚ ਤਿਆਰ ਕਰਕੇ ਦੇਣ ਦੇ ਮਗਰੋਂ ਹੀ ਉਹ ਘਰ ਤੋਂ ਨਿਕਲ ਪਾਉਂਦੀ ਸੀ। ਇਸੇ 'ਚ ਉਹ ਲੇਟ ਹੋ ਜਾਂਦੀ ਸੀ। ਗੁਰੀ ਲਈ ਆਉਣਾ ਆਸਾਨ ਹੁੰਦਾ ਸੀ। ਉਹ ਇੱਥੇ ਹੀ ਸ਼ੇਅਰਿੰਗ ਵਿੱਚ ਰੂਮ ਕਿਰਾਏ 'ਤੇ ਲੈ ਕੇ ਰਹਿ ਰਹੀ ਸੀ। ਮਾਰਕੀਟ ਵਿੱਚ ਜਿੰਨੀਆਂ ਫਸਟ ਫਲੋਰ 'ਤੇ ਦੁਕਾਨਾਂ ਸੀ, ਸਭ ਵਿੱਚ ਜਾਂ ਤਾਂ ਹੋਟਲ ਹੀ ਸੀ ਜਾਂ ਬਿਊਟੀ ਪਾਰਲਰ ਤੇ ਜਾਂ ਸਪਾ। ਇਸੇ ਵੇਲੇ ਦੁਕਾਨਾਂ ਖੋਲ੍ਹਦੇ ਦੁਕਾਨਦਾਰ ਉਹਨਾਂ ਵੱਲ ਅੱਖਾਂ ਪਾੜ-ਪਾੜ ਝਾਕਦੇ, ਰਾਹ ਛੱਡ ਕੇ ਇੱਕ ਪਾਸੇ ਹੋ ਕੇ ਇੰਜ ਖਲੋ ਕੇ ਰੱਬ ਦਾ ਨਾਂ ਜਪਣ ਲੱਗ ਜਾਂਦੇ, ਜਿਵੇਂ ਸਵੇਰੇ-ਸਵੇਰੇ ਕਿਸੇ ਪਾਪੀ ਬੰਦੇ ਦੇ ਦਰਸ਼ਨ ਹੋ ਗਏ ਹੋਣ। ਚਾਨਣ ਵਿੱਚ ਜਿਹੜੀਆਂ ਔਰਤਾਂ ਦੇ ਪਰਛਾਵਾਂ ਪੈਣ ਤੋਂ ਵੀ ਮਰਦ ਤ੍ਰਹਿ ਜਾਂਦੇ ਹਨ, ਹਨੇਰੇ ਵਿੱਚ ਜਿਸਮ 'ਤੇ ਪਾਣੀ ਦੀ ਆਖ਼ਰੀ ਬੂੰਦ ਨੂੰ ਵੀ ਝੱਟ ਜਾਣਾ ਲੋਚਦੇ ਹਨ। ਸਿਰਫ਼ ਛੋਟੂ ਸੀ ਜੋ ਰੀਟਾ ਨੂੰ ਵੇਖ ਮੁਸਕਰਾਉਂਦਾ ਸੀ ਤੇ ਹਮੇਸ਼ਾ ਗੁੱਡ ਮਾਰਨਿੰਗ ਵੀ ਆਖਦਾ ਸੀ। ਕੰਮ ਦੀ ਸ਼ੁਰੂਆਤ ਹਮੇਸ਼ਾ ਹੀ ਉਸਦੀ ਚਾਹ ਤੋਂ ਹੁੰਦੀ ਸੀ। ਸੋਮਵਾਰ ਤਾਂ ਵੈਸੇ ਹੀ ਗਾਹਕ ਘੱਟ ਹੁੰਦੇ ਸੀ। ਕੁਝ ਕਦੇ-ਕਦੇ ਆਉਂਦੇ ਜੋ ਰਾਤ ਦੇ ਹੈਂਗਓਵਰ ਦੇ ਭੰਨੇ ਹੁੰਦੇ। ਇਹਨਾਂ ਦਾ ਮੁੱਖ ਕੰਮ ਮਸਾਜ ਹੀ ਹੁੰਦਾ ਸੀ। ਚਾਹ ਪੀ ਕੇ ਅਜੇ ਬੈਠ ਹੀ ਸੀ, ਤੁਰੰਤ ਸੁਨੇਹਾ ਆ ਗਿਆ। ਰੀਟਾ ਤੇਰਾ ਆਸ਼ਿਕ ਆ ਗਿਆ। ਜੀਵਨ ਨਾਮ ਸੀ। ਉਹ ਜਦੋਂ ਵੀ ਆਉਂਦਾ, ਸੋਮਵਾਰ ਨੂੰ ਸਵੇਰੇ ਹੀ ਆਉਂਦਾ। ਬਾਕੀ ਦਿਨਾਂ ਨਾਲੋਂ ਰੇਟ ਸੋਮਵਾਰ ਸਵੇਰੇ ਸਸਤੇ ਹੁੰਦੇ ਸੀ। ਇੰਜ ਉਹ ਡਬਲ ਸ਼ਿਫਟ ਲੈਂਦਾ। ਲੈਂਦਾ। ਕਰਦਾ ਕੁਝ ਨਹੀਂ ਸੀ, ਬੱਸ ਗੱਲਾਂ। ਰੀਟਾ ਤੋਂ ਕਰੀਬ ਦਸ ਕੁ ਵਰ੍ਹੇ ਛੋਟਾ। ਕਈ ਸਾਲਾਂ ਤੋਂ ਯੂਨੀਵਰਸਿਟੀ ਰਹਿ ਕੇ ਪੜ੍ਹਾਈ ਕਰ ਰਿਹਾ ਸੀ। ਪੜ੍ਹਾਈ 'ਚ ਧਿਆਨ ਨਹੀਂ ਸੀ, ਬੱਸ ਯੂਨੀਵਰਸਿਟੀ ਦੇ ਹੋਸਟਲ ਨਾਲ ਪਿਆਰ ਪਾ ਕੇ ਬੈਠਾ ਸੀ। ਪਿਆਰ 'ਚ ਖਾਧੇ ਧੋਖੇ ਮਗਰੋਂ ਔਰਤ ਦੀ ਭਾਲ ਰੀਟਾ 'ਤੇ ਆ ਕੇ ਮੁੱਕੀ। ਕਮਰੇ ਵਿੱਚ ਵੜਦੇ ਹੀ ਰੀਟਾ ਨੇ ਚਟਕਣੀ ਲਗਾ ਦਿੱਤੀ। ਸਰੀਰ ਪੱਖੋਂ ਆਮ ਮੁੰਡਿਆਂ ਨਾਲੋਂ ਥੋੜ੍ਹਾ ਪਤਲਾ ਸੀ। ਲੱਗਦਾ ਨਹੀਂ ਸੀ ਕਿ ਪਿੰਡ ਤੋਂ ਇਹ ਮੁੰਡਾ। ਪਿੰਡਾਂ ਦੇ ਮੁੰਡਿਆਂ ਦਾ ਸਰੀਰ ਤਾਂ ਦੂਰੋਂ ਦਿਸ ਜਾਂਦਾ। ਉਹਨੂੰ ਲੱਗਦਾ ਸੀ ਜਿਵੇਂ ਕਿਸੇ ਗ਼ਮ ਨਾ ਸੋਖ ਲਿੱਤਾ ਹੋਵੇ।
ਬੜੇ ਦਿਨਾਂ ਬਾਅਦ ਆਇਆ। ਉਹਦੇ ਹੱਥਾਂ 'ਚ ਆਪਣੇ ਹੱਥ ਦੇ ਕੇ ਉਹ ਬੋਲੀ। ਜੀਵਨ ਨੇ ਚਿਹਰੇ ਨੂੰ ਹੱਥਾਂ 'ਚ ਘੁੱਟ ਲਿਆ। ਉਹਦੀਆਂ ਅੱਖਾਂ ਵਿੱਚ ਤੱਕਣ ਲੱਗਾ। ਬੋਲਿਆ। ਇੱਕ ਵਾਰ ਇਸ ਚਿਹਰੇ ਨੂੰ ਦਿਲ ਭਰ ਕੇ ਵੇਖ ਲੈਣ ਦੇ। ਪਤਾ ਨਹੀਂ ਕਿਉਂ ਇਸਨੂੰ ਵੇਖ ਕੇ ਮਨ ਪਤਾ ਨਹੀਂ ਕਿਉਂ ਇਸਨੂੰ ਵੇਖ ਕੇ ਮਨ ਨੂੰ ਇੱਕ ਧਰਵਾਸ ਮਿਲਦੀ ਹੈ। ਕਦੋਂ ਤੱਕ ਇੰਜ ਦੇਵਦਾਸ ਜਿਹਾ ਬਣ ਕੇ ਘੁੰਮੀ ਜਾਏਂਗਾ? ਤੇਰੀ ਹਸਰਤ ਅੱਖਾਂ ਨਾਲ ਨਹੀਂ ਬੁੱਲ੍ਹਾਂ ਨਾਲ ਹੀ ਮਿਟਣੀ ਹੈ। ਉਹਦੇ ਚਿਹਰੇ ਕੋਲ ਆਪਣੇ ਬੁੱਲ੍ਹਾਂ ਨਾਲ ਬੁੱਲ੍ਹ ਛੂਹਣ ਦਾ ਰੀਟਾ ਅਸਫਲ ਯਤਨ ਕਰਦੀ ਹੋਈ ਬੋਲੀ। ਗਰਮ ਸਾਹਾਂ ਨੂੰ ਸਾਹਾਂ ਨਾਲ ਟਕਰਾਉਣ ਤੋਂ ਪਹਿਲਾਂ ਹੀ ਜੀਵਨ ਨੇ ਚਿਹਰੇ ਨੂੰ ਆਪਣੇ ਜ਼ੋਰ ਨਾਲ ਰੋਕ ਦਿੱਤਾ। ਹਮੇਸ਼ਾ ਦੀ ਤਰ੍ਹਾਂ ਉਹ ਲੇਟ ਗਿਆ ਤੇ ਰੀਟਾ ਵੀ ਉਸ ਨਾਲ ਉਂਝ ਹੀ ਲੇਟ ਗਈ। ਉਸ ਦੇ ਸਿਰ ਨੂੰ ਛਾਤੀ ਨਾਲ ਘੁੱਟ ਕੇ ਇੱਕ ਹੱਥ ਉਸ ਦੇ ਵਾਲਾਂ 'ਚ ਫੇਰਨ ਲੱਗਾ। ਮੈਨੂੰ ਕਿਸੇ ਕੁੜੀ ਨਾਲ ਵੀ ਇਹ ਕਰਨਾ ਬਹੁਤ ਔਖਾ ਲੱਗਦਾ। ਜੇ ਤਾਂ ਤੂੰ ਮੇਰੇ ਨਾਲ ਵਿਆਹ ਕਰਵਾ ਕੇ ਇਹ ਕੰਮ ਛੱਡ ਦੇਵੇਂ, ਆਪਾਂ ਸਦਾ ਸਦਾ ਲਈ ਇੱਕ ਹੋ ਜਾਈਏ। ਮੇਰੇ ਭਟਕਦੇ ਮਨ ਨੂੰ ਸ਼ਾਂਤੀ ਸਿਰਫ਼ ਤੂੰ ਹੀ ਦਵਾ ਸਕਦੀ ਏਂ। ਤੂੰ ਮੁੜ-ਮੁੜ ਵਿਆਹ ਦੀ ਗੱਲ ਕਿਉਂ ਸਿਰਫ਼ ਦਵਾ ਤੂੰ ਮੁੜ-ਮੁੜ ਵਿਆਹ ਦੀ ਗੱਲ ਕਿਉਂ ਕਿਉਂ ਆ ਜਾਂਦਾ ਏਂ? ਤੈਨੂੰ ਪਤਾ ਏ ਨਾ ਮੈਂ ਵਿਆਹੀ ਆਂ। ਦੋ ਬੱਚਿਆਂ ਦੀ ਮਾਂ ਹਾਂ। ਤੂੰ ਇੰਨੀ ਛੇਤੀ ਵਿਆਹ ਕਿਉਂ ਕਰਵਾ ਲਿਆ? ਮੈਨੂੰ ਉਡੀਕ ਨਹੀਂ ਸਕਦੀ ਸੀ? ਵਿਆਹ ਕੌਣ ਕਰਵਾਉਣਾ ਚਾਹੁੰਦਾ ਸੀ? ਜੇ ਨਾ ਕਰਾਉਂਦੀ ਤੂੰ ਵੀ ਇੱਥੇ ਹੀ ਮਸਾਜ ਬਹਾਨੇ ਮਿਲਣਾ ਸੀ। ਮੇਰਾ ਦਿਲ ਤਾਂ ਕੁਝ ਲੱਭ ਰਿਹਾ ਸੀ, ਤਾਂ ਇੱਥੇ ਆਇਆ। ਤੂੰ ਕਿਵੇਂ ਆਈ ਅੱਜ ਤਾਂ ਦੱਸ ਦੇ। ਮਾਂ ਬਾਹਰੀ ਸੀ, ਪਿਓ ਸ਼ਰਾਬੀ ਸੀ। ਰਿਸ਼ਤੇਦਾਰਾਂ ਨੂੰ ਬਿਨਾਂ ਦਹੇਜ ਤੋਂ ਇਹੋ ਰਿਸ਼ਤਾ ਲੱਭਾ ਸੀ। ਉਹਨਾਂ ਫਾਹਾ ਵੱਢ ਕੇ ਪਰ੍ਹਾਂ ਕੀਤਾ। ਬੱਸ ਹੁਣ ਇਹ ਪਰਿਵਾਰ ਹੈ ਜੋ ਮੇਰੇ ਤੋਂ ਨਿੱਕਾ ਭਰਾ ਹੈ ਜੋ ਮਾਸੀ ਘਰੇ ਰਹਿੰਦਾ। ਇਸ ਸ਼ਹਿਰ 'ਚ ਆ ਕੇ ਪਹਿਲਾਂ ਹੀ ਗੁਜ਼ਾਰਾ ਮਸਾਂ ਚੱਲਦਾ ਸੀ। ਬਿਊਟੀ ਪਾਰਲਰ ਦਾ ਕੰਮ ਸਿੱਖਿਆ। ਸੋਹਣੀ ਸਾਂ, ਲੋਕੀਂ ਤੇਰੇ ਵਾਂਗ ਬਥੇਰੇ ਹੱਥ ਪੱਲਾ ਮਾਰਦੇ ਸੀ। ਪੈਸੇ ਦਾ ਲਾਲਚ ਦਿੰਦੇ ਸੀ। ਫੇਰ ਵੀ ਬੇਈਮਾਨ ਨਾ ਡੋਲਿਆ। ਫੇਰ ਇਹਨਾਂ ਨੂੰ ਐਸੀ ਬਿਮਾਰੀ ਚਿੰਬੜੀ ਕਿ ਡਾਕਟਰਾਂ ਨੇ ਪੈਸੇ ਪਾਣੀ ਵਾਂਗ ਮੰਗੇ। ਮਾਲਕ ਨੇ ਮਾਲਕ ਦਾ ਤੇ ਨਾ ਕੰਮ ਕਰਦੀਆਂ ਕੁੜੀਆਂ ਦਾ ਪੈਸਾ ਸਿਰ ਚੜ੍ਹ ਗਿਆ। ਇਹ ਤਾਂ ਬਚ ਗਿਆ।
ਇਹ ਤਾਂ ਬਚ ਗਿਆ ਪਰ ਮੇਰੇ ਕੋਲ ਕਰਜ਼ ਉਤਾਰਨ ਲਈ ਇਹੋ ਰਸਤਾ ਹੀ ਜਿਸਮ ਸਜਾਉਣ ਦੇ ਜਿੰਨੇ ਪੈਸੇ ਮਿਲਦੇ ਆ, ਉਸ ਤੋਂ ਵੱਧ ਇੱਥੇ ਇੱਕ ਦਿਨ ਦਾ ਆ ਜਾਂਦੇ ਆ। ਜੋ ਵੀ ਸੀ ਮਜਬੂਰੀ ਸੀ ਜਾਂ ਕੁਝ ਵੀ ਕਿਸੇ ਅੱਗੇ ਲਾਚਾਰ ਹੋ ਕੇ ਖੜ੍ਹੇ ਆਂ। ਗਰੀਬ ਵੇਖ ਕੇ ਜੋ ਰਿਸ਼ਤੇਦਾਰ ਮੂੰਹ ਵੱਟੀ ਫਿਰਦੇ ਸੀ, ਅੱਜ ਹੱਸ-ਹੱਸ ਕੇ ਬੁਲਾਉਂਦੇ ਨੇ। ਬੋਲਦੀ-ਬੋਲਦੀ ਰੀਟਾ ਗੱਚ ਭਰ ਆਈ ਸੀ। ਹਰ ਕੁੜੀ ਦੀ ਇਹੋ ਕਹਾਣੀ ਏ। ਇਸ ਕੰਮ ਵਿੱਚ ਬਹੁਤਿਆਂ ਦੀ ਇਹੋ ਕਹਾਣੀ ਏ। ਕੋਈ ਗਰੀਬ, ਕੋਈ ਅਨਪੜ੍ਹ, ਕੋਈ ਧੋਖੇ ਨਾਲ ਇੱਥੇ ਆਈ ਹੈ। ਸਭ ਕੁਝ ਇਹੋ ਹੈ। ਕੋਈ ਸੁਖੀ ਨਹੀਂ, ਬੱਸ ਮਰਦਾਂ ਦੀ ਖੁਸ਼ੀ ਲਈ ਖੁਸ਼ ਦਿਸਣਾ ਪੈਂਦਾ ਤੇ ਉਹਨਾਂ ਦੀ ਖੁਸ਼ੀ ਲਈ ਸਭ ਨੂੰ ਕੁਝ ਕਰਨਾ ਪੈਂਦਾ, ਜਿਵੇਂ-ਜਿਵੇਂ ਜੋ-ਜੋ ਵੀ ਕੋਈ ਕਹਿੰਦਾ। ਇੰਨਾ ਜਣਿਆਂ ਨਾਲ ਕਰਕੇ ਤੁਹਾਨੂੰ ਕਦੇ ਕੋਈ ਇੰਜੁਆਏਮੈਂਟ ਨਹੀਂ ਮਿਲਦੀ। ਇੰਜੁਆਏ ਉੱਥੇ ਹੁੰਦਾ ਜਿੱਥੇ ਮਰਜ਼ੀ ਹੋਵੇ। ਇਹ ਮਰਜ਼ੀ ਨਹੀਂ ਮਜਬੂਰੀ ਹੁੰਦੀ ਹੈ। ਨਾਟਕ ਹੁੰਦਾ। ਮਰਦ ਮਰਦਾਨਗੀ ਦਾ ਭਰਮ ਲੈ ਕੇ ਆਉਂਦੇ ਹਨ। ਅਸੀਂ ਉਸ ਭਰਮ ਨੂੰ ਜਿੰਦਾ ਰੱਖ ਕੇ ਉਹਨੂੰ ਮਰਦ ਸਾਬਤ ਕਰਕੇ ਤੋਰ ਦਿੰਦੇ ਹਾਂ। ਜਿਸਮ ਜਦੋਂ ਥੱਕਿਆ ਟੁੱਟਿਆ ਬਿਲਕੁਲ ਤਿਆਰ ਵੀ ਨਹੀਂ ਹੁੰਦਾ, ਮਨ ਵੀ ਬੁਝਿਆ ਹੁੰਦਾ ਜਿਵੇਂ ਮਸ਼ੀਨਰੀ ਵਿੱਚ ਗਰੀਸ ਮੁੱਕ ਜਾਂਦਾ, ਇੰਜ ਦੀ ਹਾਲਤ ਹੋ ਜਾਂਦੀ ਹੈ, ਫੇਰ ਵੀ ਤੇਲ ਲਗਾ ਕੇ ਤਨ ਮਨ ਦੀ ਇੱਛਾ ਦੇ ਵਿਰੁੱਧ ਸਭ ਕਰਨਾ ਪੈਂਦਾ। ਭਲਾ ਤੈਨੂੰ ਭੁੱਖ ਨਾ ਹੋਏ ਤੇ ਤੇਰੇ ਮੂੰਹ 'ਚ ਕੋਈ ਰੋਟੀ ਤੁੰਨੀ ਜਾਏ ਤਾਂ ਕਿੰਜ ਲੱਗੇਗਾ ਤੈਨੂੰ? ਜੀਵਨ ਚੁੱਪ ਸੀ। ਉਸਦਾ ਹੱਥ ਬਰਾਬਰ ਵਾਲਾਂ ਵਿੱਚ ਘੁੰਮ ਰਿਹਾ ਸੀ। ਕਾਸ਼ ਮੈਂ ਤੈਨੂੰ ਇੱਥੋਂ ਕੱਢ ਸਕਾਂ। ਕਿਉਂ ਇੰਜ ਤੇਰੇ ਜਿਹੀ ਸੋਹਣੀ ਪਰ ਮਜਬੂਰ ਕੁੜੀ ਨੂੰ ਇਹ ਸਭ ਕਰਨਾ ਪੈ ਰਿਹਾ। ਪਤਾ ਨਹੀਂ ਤੇਰੇ ਦੁੱਖ ਅੱਗੇ ਮੈਨੂੰ ਆਪਣਾ ਦੁੱਖ ਛੋਟਾ ਲੱਗ ਜਾਂਦਾ ਹੈ। ਇਹ ਵੀ ਕਾਹਦਾ ਦੁੱਖ ਹੈ, ਐਵੇਂ ਹੀ ਰੋਈ ਜਾਂਦਾ ਏਂ। ਤਦੇ ਬਾਹਰੋਂ ਆਵਾਜ਼ ਆਈ ਪਈ, ਰੀਟਾ ਮੈਡਮ ਛੇਤੀ ਕਰੋ, ਨਵਾਂ ਕਸਟਮਰ ਆ ਗਿਆ। ਬੜੀ ਛੇਤੀ ਸਾਮਾਨ ਨਿਕਲ ਗਿਆ ਸੀ। ਬਿਨਾਂ ਮਸਾਜ ਕਰੇ ਝੱਟ ਉਸਨੂੰ ਆਰਾਮ ਤਾਂ ਮਿਲ ਜਾਂਦਾ ਸੀ ਪਰ ਉੱਪਰਲੀ ਜੋ ਕਮਾਈ ਸੀ ਉਹ ਨਹੀਂ ਬਣਦੀ ਸੀ। ਉਹ ਉਸਨੂੰ ਛੱਡ ਬਾਹਰ ਆ ਗਈ। ਨਵੇਂ ਕਸਟਮਰ ਨੂੰ ਸਾਮਾਨ ਫੜਾ ਕੇ ਉਹ ਰੂਮ ਵਿੱਚ ਆ ਗਈ। ਗੁਰੀ ਵੀ ਹੁਣੇ ਭੁਗਤਾ ਕੇ ਨਿਕਲੀ ਭੁਗਤਾ ਕੇ ਨਿਕਲੀ ਸੀ। ਅੱਜ ਕੱਲ੍ਹ ਅੱਜ ਕਰਕੇ ਗਿਆ ਕਿ ਨਹੀਂ ਦੇਵਦਾਸ? ਅੱਜ ਕੁਝ ਕਰਕੇ ਗਿਆ ਕਿ ਨਹੀਂ ਦੇਵਦਾਸ? ਨਹੀਂ, ਤੈਨੂੰ ਪਤਾ ਤਾਂ ਹੈ, ਉਹ ਸਿਰਫ਼ ਮੈਨੂੰ ਮਿਲਣ ਤੇ ਦੇਖਣ ਆਉਂਦਾ। ਮੈਨੂੰ ਤਾਂ ਸ਼ੱਕ ਹੁੰਦਾ ਕਿ ਬੰਦਾ ਹੀ ਹੈ, ਕਿਤੇ ਛੱਕਾ ਹੀ ਨਾ ਹੋਵੇ। ਹੱਥ-ਹੁੱਥ ਲਾ ਕੇ ਵੇਖ ਲੈਣਾ ਸੀ। ਦਿਸਦਾ ਸੀ ਕੁੜੀ ਨਾਲ ਸਭ ਕੁਝ ਹੀ ਬੱਸ ਉਹ ਧੋਖਾ ਦੇ ਗਈ। ਉਹਦੇ ਵਿਯੋਗ ਵਿੱਚ ਕਹਿੰਦਾ ਸਭ ਚਾਅ ਮੁੱਕ ਗਏ।
ਫੁੱਦੂ ਬੰਦਾ, ਤਾਂਹੀਂ ਕੁੜੀ ਛੱਡ ਗਈ। ਅੱਜ-ਕੱਲ੍ਹ ਕੁੜੀਆਂ ਨੂੰ ਇਹ ਰੋਦੂ ਜਿਹੇ ਮੁੰਡੇ ਨਹੀਂ ਚਾਹੀਦੇ। ਗੜਕ ਆਲੇ ਮੁੰਡੇ ਪਸੰਦ ਆਉਂਦੇ ਆ, ਜਿਹੜੇ ਕਹਿਣ ਆਹ ਘਰਦਿਆਂ ਨੇ ਤੋਰੀ, ਯਾਰ ਤੇਰਾ ਕੱਢ ਕੇ ਲੈ ਜੂਗਾ। ਇਹ ਉਹਦੇ ਕੋਲ ਸੀ ਸੁਆਹ ਰੰਗ ਲਾਉਂਦਾ ਹੋਣਾ। ਇਵੇਂ ਹੀ ਸਰ੍ਹਾਣੇ ਬੈਠ ਕੇ ਮੁੜ ਆਉਂਦਾ ਹੋਣਾ। ਅਗਲੀ ਨੇ ਚੂੰ-ਚੂੰ ਕਰਵਾਉਣ ਲਈ ਨਵਾਂ ਲੱਭਣਾ ਹੀ ਸੀ। ਨਾ ਤੇਰੇ ਆਲਾ ਤਾਂ ਚੂੰ-ਚੂੰ ਕਰਵਾ ਕੇ ਜਾਂਦਾ ਸੀ, ਫਿਰ ਤੈਨੂੰ ਕਿਉਂ ਭੁੱਲ ਗਿਆ? ਉਹ ਤਾਂ ਸਾਲਾ ਮੇਰਾ ਪੂਰਾ ਭੈਣ ਨਿਕਲਿਆ। ਮਾਂ ਦਾ ਯਾਰ ਆਪਣੀ ਦਾ ਬੱਸ ਉਹਦੀ ਬੁੱਕਲ 'ਚ ਵੜ ਗਿਆ। ਵਿਆਹ ਦੇ ਨਾਮ 'ਤੇ ਅਖੇ ਮੇਰੀ ਮਾਂ ਮਰ ਜਾਊ ਜੇ ਤੇਰੇ ਨਾਲ ਵਿਆਹ ਹੋ ਗਿਆ। ਫਿਰ ਵਿਆਹ ਕਰਾ ਕੇ ਕਿਹੜਾ ਕੁੱਤੀ ਜਨਾਨੀ ਔਰ ਹੋ ਗਈ। ਦਿਨਾਂ 'ਚ ਬੜਕ ਗਈ। ਸਾਰੇ ਬੰਦੇ ਹੀ ਮੇਰੇ ਸਾਲੇ ਦੇ ਬਾਹਰੋਂ ਹੀ ਮਰਦ ਹੁੰਦੇ ਆ, ਅੰਦਰੋਂ ਤਾਂ ਜਨਾਨੀਆਂ ਤੋਂ ਵੀ ਘੱਟ ਦਿਲ ਹੁੰਦਾ। ਚੰਗਾ-ਚੰਗਾ, ਲੱਗਦਾ ਤੇਰਾ ਵਾਹ ਪਿਆ ਨਹੀਂ ਕਿਸੇ ਮਰਦ ਨਾਲ ਅਜੇ। ਚੱਲ ਕਸਟਮਰ ਉਡੀਕਦੇ ਆਪਣੇ। ਦੋਵੇਂ ਆਪੋ-ਆਪਣੇ ਕਸਟਮਰਾਂ ਦੇ ਨਿੱਕੇ ਕਮਰੇ ਵਿੱਚ ਚਲੀਆਂ ਗਈਆਂ। ਕਮਰੇ ਵੀ ਕਾਹਦੇ ਸੀ, ਇੱਕੋ ਵੱਡੇ ਹਾਲ ਨੂੰ ਐਲੂਮੀਨੀਅਮ ਦੀਆਂ ਸ਼ੀਟਾਂ ਲਗਾ ਕੇ ਪੰਡਿਆ ਹੋਇਆ ਸੀ। ਜੇ ਮਿਊਜ਼ਿਕ ਨੂੰ ਬੰਦ ਕਰ ਦਿੱਤਾ ਜਾਂਦਾ ਤਾਂ ਨਾਲ ਦੇ ਕਮਰਿਆਂ ਵਿੱਚੋਂ ਕੀ ਗੱਲ ਹੋ ਰਹੀ ਹੈ ਜਾਂ ਕੀ ਹੋ ਰਿਹਾ, ਸਭ ਸੁਣਿਆ ਜਾ ਸਕਦਾ ਸੀ। ਇਸ ਤੋਂ ਬਚਣ ਲਈ। ਇਸ ਤੋਂ ਬਚਣ ਲਈ ਮਿਊਜ਼ਿਕ ਤੇਜ਼ ਰੱਖਿਆ ਜਾਂਦਾ ਸੀ, ਬੋਲਿਆ ਧੀਮੇ ਜਾਂਦਾ ਸੀ। ਗੁਰੀ ਨੂੰ ਅਜੇ ਇਸ ਕੰਮ ਵਿੱਚ ਪਏ ਕੁਝ ਮਹੀਨੇ ਹੀ ਹੋਏ ਸੀ। ਪੈਸੇ ਦੀ ਤੰਗੀ ਤੇ ਪਿਆਰ ਦੇ ਨਾਮ 'ਤੇ ਘੁੱਟੀ ਗੁਲਾਮੀ ਨਾਲੋਂ ਉਹਨੂੰ ਇਹ ਕੰਮ ਚੰਗੇ ਦਰਜੇ ਲੱਗਦਾ ਸੀ। ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਂ ਰਹੀ ਸੀ। ਕਮਰੇ ਵਿੱਚ ਦਾਖ਼ਲ ਹੋਈ ਤਾਂ ਦੁਬਲੇ-ਪਤਲੇ ਸਰੀਰ ਵਾਲਾ ਉਹਦਾ ਕਸਟਮਰ ਕੱਪੜੇ ਉਤਾਰ ਕੇ ਚੱਕਾ ਸੀ। ਗੱਲਾਂ ਤੋਂ ਬਿਨਾਂ ਤੋਂ ਸਭ ਤੋਂ ਵੱਧ ਹਾਸੇ ਵਾਲੀ ਚੀਜ਼ ਉਹਨੂੰ ਹਰ ਗਾਹਕ ਸਰੀਰ ਦੀ ਬਣਤਰ ਲੱਗਦੀ ਸੀ। ਜਿਵੇਂ ਇਹ ਸੀ। ਕਮਰ ਇੰਨੀ ਪਤਲੀ ਸੀ ਕਿ ਉਹਦੀਆਂ ਦੋਵੇਂ ਹੱਥਾਂ ਦੇ ਮੇਚ ਆ ਸਕਦੀ ਸੀ। ਪਤਲੀਆਂ ਲੱਤਾਂ ਜਿਸਮ ਦੇ ਮਾਸ ਨਾਲੋਂ ਵੱਧ ਹੱਡ ਨਜ਼ਰ ਆ ਰਹੇ ਸੀ। ਇੰਜ ਦੇ ਕਸਟਮਰ, ਉਹਨੂੰ ਵੀ ਪਤਾ ਨਹੀਂ ਸੀ, ਮਸਾਜ ਨਾਲੋਂ ਵੱਧ ਕਿਸੇ ਹੋਰ ਕੰਮ ਲਈ ਆਉਂਦੇ ਨੇ। ਉਹਨੇ ਮਸਾਜ ਕਰਨਾ ਸ਼ੁਰੂ ਕੀਤਾ। ਹਾਲੇ ਉਹਨੇ ਇੱਕ ਲੱਤ ਵੀ ਪੂਰੀ ਤਰ੍ਹਾਂ ਮਸਾਜ ਨਹੀਂ ਕੀਤੀ ਸੀ ਕਿ ਕਸਟਮਰ ਹੰਢੇ ਹੋਏ ਬੰਦੇ ਵਾਂਗ ਗੱਲਾਂ ਕਰਨ ਲੱਗ ਪਿਆ। ਸਵਾਲ ਉਹੀ ਸੀ, ਐਕਸਟਰਾ ਸਰਵਿਸ। ਗੁਰੀ ਨੇ ਬੱਝਵੇਂ ਰੇਟ ਦੱਸ ਦਿੱਤੇ।
ਮੂੰਹ ਘੁਮਾ ਕੇ ਉਹਨੇ ਇੱਕ ਵਾਰੀ ਫੇਰ ਗੁਰੀ ਦੇ ਜਿਸਮ ਦਾ ਮੁਆਇਨਾ ਕੀਤਾ, ਫਿਰ ਉਂਜ ਹੀ ਲੇਟ ਕੇ ਬੋਲਿਆ, "ਜ਼ਿਆਦਾ ਨਹੀਂ ਇਹ?" ਗੁਰੀ ਨੂੰ ਲੱਗਾ ਜਿਵੇਂ ਉਹਦੇ ਜਿਸਮ ਨੂੰ ਖ਼ੂਬਸੂਰਤ ਨਾ ਮੰਨ ਕੇ ਉਹਦਾ ਰੇਟ ਘੱਟ ਕੀਤਾ ਹੋਵੇ, ਜਦਕਿ ਉਸਦੇ ਜਿਸਮ 'ਚ ਐਸੀ ਮੜਕ ਸੀ ਕਿ ਕਿੰਨੇ ਹੀ ਵਾਰ ਉਹ ਬਾਕੀ ਕੁੜੀਆਂ ਤੋਂ ਦੁੱਗਣੇ ਰੇਟ ਨਾਲ ਰਾਤ ਕੱਟ ਚੁੱਕੀ ਸੀ। ਉਹਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ, "ਨਹੀਂ, ਇੰਨਾ ਹੀ ਹੈ।" "ਠੀਕ ਏ, ਪਹਿਲਾਂ ਮਸਾਜ ਕਰ, ਫੇਰ ਦੇਖਦੇ ਆਂ ਬਾਕੀ।" ਉਂਜ ਹੀ ਉਹ ਲੇਟਿਆ ਰਿਹਾ। ਲੱਤਾਂ, ਪਿੱਠ ਤੇ ਫਿਰ ਗਰਦਨ 'ਤੇ ਮਸਾਜ ਕਰਨ ਮਗਰੋਂ ਉਹਨੂੰ ਸਿੱਧਾ ਕਰਕੇ ਮਸਾਜ ਕਰਨ ਲੱਗੀ। "ਤੁਹਾਡੇ ਲੱਕ ਨੂੰ ਵੇਖ ਕੇ ਸੋਚਦੀ ਆਂ, ਮੇਰਾ ਵੀ ਇੰਜ ਹੁੰਦਾ ਕਿੰਨਾ ਵਧੀਆ ਹੋਣਾ ਸੀ।" ਮਸਾਜ 'ਚ ਉਸ ਤੋਂ ਬਦਲਾ ਲੈਣ ਦਾ ਸੋਚਦੀ ਹੋਈ ਉਹ ਬੋਲੀ। "ਮੇਰੇ ਨਾਲ ਦਸ ਦਿਨ ਰਹਿ, ਮੇਰੇ ਨਾਲ ਦਸ ਦਿਨ ਰਹਿ, ਦੇਖੀਂ ਫੇਰ ਜੇ ਤੈਨੂੰ ਗੜਬੇ ਵਾਂਗ ਨਾ ਘੜ ਦੇਵਾਂ।" ਉਹਦੇ ਉੱਤਰ ਤੋਂ ਗੁਰੀ ਸਮਝ ਗਈ, ਕੋਈ ਹੰਢਿਆ ਹੋਇਆ ਬੰਦਾ ਲੱਗਦਾ ਏ। ਗੱਲ ਬਦਲਦੀ ਹੋਈ ਬੋਲੀ, "ਕੀ ਕੰਮ ਕਰਦੇ ਓ?" "ਮੈਂ ਸਰਕਾਰੀ ਜੌਬ 'ਚ ਆਂ।" "ਬੱਲੇ, ਅੱਜ-ਕੱਲ੍ਹ ਤਾਂ ਸਰਕਾਰੀ ਨੌਕਰੀ ਕਰਮਾਂ ਆਲਿਆਂ ਨਾਲ ਹੀ ਮਿਲਦੀ ਏ। ਕਿੰਨੀ ਤਨਖ਼ਾਹ ਏ?" "ਸੱਠ ਕੁ ਹਜ਼ਾਰ ਐ।" ਝੂਠ ਬੋਲਦੀ ਹੋਈ, "ਮੇਰੀ ਕੋਈ ਪਛਾਣ 'ਚ ਮੁੰਡਾ ਲੱਗਿਆ, ਉਹਨੂੰ ਤਾਂ ਮਸਾਂ ਦਸ ਹਜ਼ਾਰ ਮਿਲਦੀ ਐ। ਕਹਿੰਦੇ ਤਿੰਨ ਸਾਲ ਇੰਨੀ ਹੀ ਮਿਲਣੀ ਐ। ਮੈਨੂੰ ਕਈ ਸਾਲ ਹੋ ਗਏ ਲੱਗੇ ਨੂੰ। ਨਵੀਂ ਭਰਤੀ 'ਚ ਤਿੰਨ ਸਾਲ ਇੰਨੀ ਹੀ ਮਿਲਦੀ ਐ, ਦਸ ਹਜ਼ਾਰ। ਇਹਦੇ ਤੋਂ ਵੱਧ ਮੈਂ ਇੱਕ ਦਿਨ 'ਚ ਬਣਾ ਲੈਂਦੀ ਹਾਂ।" "ਅੱਛਾ, ਕਿੰਨੇ?" "ਸੱਤ-ਅੱਠ ਗਾਹਕ ਹੋ ਹੀ ਜਾਂਦੇ ਹਨ ਦਿਨ ਵਿੱਚ ਤੇਰੇ। ਵੀਹ-ਪੱਚੀ ਹਜ਼ਾਰ ਇੱਕ ਦਿਨ ਦਾ ਹੀ ਬਣ ਜਾਂਦਾ ਹੈ। ਪੰਜ ਕੁ ਹਜ਼ਾਰ ਇਹ ਰੱਖ ਲੈਂਦੇ ਹਨ, ਬਾਕੀ ਸਾਰੀ ਬੱਚਤ ਏ। ਕਦੇ-ਕਦੇ ਰਾਤ ਵੀ ਲਗਾ ਲਈਦੀ ਐ। ਮਹੀਨੇ ਦਾ ਪੰਜ-ਛੇ ਲੱਖ, ਫੇਰ I T the raid ਦਾ ਡਰ ਨਹੀਂ। ਹਾਲੇ ਤਾਂ ਤਿੰਨ ਕੁ ਮਹੀਨੇ ਹੋਏ ਨੇ। ਨਾਲੇ ਰੇਡ ਚਾਹੇ ਪੁਲਿਸ ਦੀ ਹੋਵੇ ਜਾਂ ਕੋਈ ਹੋਰ, ਹੈਗੇ ਸਾਰੇ ਬੰਦੇ ਹੀ ਹੁੰਦੇ ਐ। ਦਸ ਮਿੰਟ ਦੀ ਖੇਡ ਐ, ਸਭ ਕੁਝ ਪਲਟ ਦਿੰਦੇ ਨੇ। ਇਹ ਸਰਕਾਰੀ ਨੌਕਰੀ ਨਾਲੋਂ ਵੀ ਵਧੀਆ ਏ।"
ਸਰਕਾਰੀ ਨੌਕਰੀ ਨਾਲੋਂ ਵੀ ਵਧੀਆ। ਸਰਕਾਰੀ ਨੌਕਰੀ ਨਾਲ ਇਹ ਮੈਚ ਨਹੀਂ ਕਰ ਸਕਦੀ। ਬਾਕੀ ਗੱਲਾਂ ਛੱਡੋ, ਉੱਥੇ ਟੌਰ ਏ, ਇੱਥੇ ਬਦਨਾਮੀ। ਕਿਸੇ ਨੂੰ ਦੱਸ ਵੀ ਨਹੀਂ ਸਕਦਾ ਕਿ ਤੂੰ ਇਹ ਕੰਮ ਕਰਦੀ ਏਂ। ਪੈਸਾ ਬਦਨਾਮੀ ਨੂੰ ਦੱਬ ਦਿੰਦਾ ਏ। ਚੱਲ ਮੰਨ ਵੀ ਲਈਏ, ਤੇਰਾ ਬੁਆਏਫਰੈਂਡ ਹੈ? ਹਾਂ, ਹੈ। ਪਰ ਉਹਨੂੰ ਇਹ ਨਹੀਂ ਪਤਾ ਕਿ ਇਹ ਮੈਂ ਕੰਮ ਕਰਦੀ ਆਂ। ਕਦੇ ਦੱਸ ਵੀ ਨਹੀਂ ਸਕੇਂਗੀ? ਟਾਈਮ ਪਾਸ ਕਰਦੇ ਆ ਸਾਰੇ ਮੁੰਡੇ। ਇੱਕੋ ਚੀਜ਼ ਲੈਣ ਲਈ ਸਭ ਡਰਾਮੇ ਕਰਦੇ ਆ। ਨਾਲੇ ਡਰਾਮੇ ਦੇਖੋ ਨਾਲੋਂ ਨਾਲੇ ਥੱਲੇ ਪਵੋ। ਫਿਰ ਇਹਨਾਂ ਦੀਆਂ ਗੱਲਾਂ ਸੁਣੋ ਤੇ ਪਾਬੰਦੀਆਂ ਸਹੋ। ਸਾਰੇ ਇੱਕੋ ਥੋੜ੍ਹੇ ਹੁੰਦੇ ਆ। ਅੱਜ ਨਹੀਂ ਤਾਂ ਕੱਲ੍ਹ ਵਿਆਹ ਲਈ ਕੋਈ ਚਾਹੀਦਾ ਹੋਊ। ਕਈ ਵਾਰ ਮੇਰੇ ਕੋਲ ਪੈਸੇ ਜਮ੍ਹਾਂ ਹੋ ਗਏ, ਫੇਰ ਕਿਤੇ ਦੂਰ ਜਾ ਕੇ ਕੰਮ ਛੱਡ ਕੇ ਕੋਈ ਕੰਮ ਸ਼ੁਰੂ ਕਰ ਲੈਣਾ। ਇਹ ਛੱਡ ਕੇ। ਪਰ ਜੋ ਪੈਸਾ ਇੱਥੇ ਐ, ਉਹ ਕਿਤੇ ਨਹੀਂ। ਪਰ ਰਾਤ ਨੂੰ ਨੀਂਦ 'ਚ ਵੀ ਦਿਨ ਕਿੰਨੇ ਹੀ ਮਰਦਾਂ ਦੇ ਗੰਦੇ-ਮੰਦੇ ਜਿਸਮ ਇਸ਼ਾਰੇ ਛੂਹਣੇ ਤੰਗ ਨਹੀਂ ਕਰਦੇ। ਉਮਰ ਭਰ ਲਈ ਉਹ ਦਿਲੋਂ ਦਿਮਾਗ 'ਤੇ ਨਹੀਂ ਚੜ੍ਹਿਆ ਰਹੂ। ਮੈਨੂੰ ਐਵੇਂ ਦੇ ਬੰਦੇ ਭੋਰਾ ਚੰਗੇ ਨਹੀਂ ਲੱਗਦੇ। ਜਾਂਦੇ ਰੰਡੀਆਂ ਦੇ ਕੋਠੇ 'ਤੇ ਨੇ ਤੇ ਪ੍ਰਵਚਨ ਬਾਬਿਆਂ ਵਾਂਗ ਕਰਦੇ ਨੇ। ਗੁਰੀ ਨੂੰ ਉਹਦੀਆਂ ਗੱਲਾਂ ਦਾ ਗੁੱਸਾ ਆ ਗਿਆ ਸੀ। ਨਹੀਂ, ਮੈਂ ਤਾਂ ਸਿਰਫ਼ ਦੱਸ ਰਿਹਾ ਸੀ ਕਿ ਸਮਾਜਿਕ ਪ੍ਰਵਾਨਗੀ ਜਿਸ ਚੀਜ਼ ਦੀ ਹੋਵੇ, ਉਹ ਵਧੀਆ ਉਹੀ ਏ। ਤੈਨੂੰ ਕੀ ਲੱਗਦਾ ਮੈਂ ਖੁਸ਼ੀ 'ਚ ਇੱਥੇ ਆਈ ਹਾਂ? ਇੱਥੇ ਮਾਲ 'ਚ ਵੀ ਕੁੜੀ ਨੂੰ ਤਾਂ ਰੱਖਦੇ ਆ, ਉਹ ਮੈਨੇਜਰ ਨਾਲ ਸੌਣ ਲਈ ਰਾਜ਼ੀ ਹੋ ਗਈ। ਬੰਦਿਆਂ ਨੇ ਬੱਸ ਲੰਮੀ ਪਾਉਣੀ ਸੀ, ਜੁਗਤ ਲਾਉਣੀ ਏ, ਚਾਹੇ ਕਿਸੇ ਕਿੱਤੇ 'ਚ ਨਾ ਹੋਵੇ। ਚੱਲ ਹਾਲੇ ਤੂੰ ਖੁਸ਼ ਏਂ, ਫੇਰ ਮਿਲਾਂਗੇ ਜਦੋਂ ਪੈਸੇ ਕਮਾ ਲਵੇਂਗੀ। ਹੁਣ ਦੱਸ ਐਕਸਟਰਾ 'ਚ ਕੀ ਕਰੇਂਗੀ ਤੇ ਕਿੰਨੇ ਪੈਸੇ? ਗੁਰੀ ਨੇ ਪਹਿਲਾਂ ਤੋਂ ਰੇਟ ਕੁਝ ਘਟਾ ਕੇ ਦੱਸ ਦਿੱਤਾ। ਚੱਲ ਕਰ, ਪੈਸੇ ਦੇਵਾਂਗਾ। ਨਹੀਂ, ਪਹਿਲਾਂ ਪੈਸੇ। ਹੱਦ ਏ, ਯਕੀਨ ਵੀ ਕੋਈ ਚੀਜ਼ ਹੁੰਦੀ ਏ। ਇਸ ਧੰਦੇ 'ਚ ਕੋਈ ਯਕੀਨ ਨਹੀਂ। ਸੰਦ ਝਾੜ ਕੇ ਬੰਦੇ ਮੁੱਕਰ ਜਾਂਦੇ ਨੇ। ਉਹਦੇ ਉੱਤਰ 'ਤੇ ਕਸਟਮਰ ਮੁਸਕਰਾਏ ਬਿਨਾਂ ਨਾ ਰਹਿ ਸਕਿਆ। ਉਹਨੇ ਪੈਂਟ ਚੱਕੀ ਤੇ ਗਿਣ ਕੇ ਪੈਸੇ ਫੜਾ ਦਿੱਤੇ। ਗਿਣ ਕੇ ਲੋਅਰ ਦੀ ਅਗਲੀ ਜੇਬ 'ਚ ਪਾ ਕੇ ਉਹਨੇ ਲੋਅਰ ਨੂੰ ਉਤਾਰ ਕੇ ਪਾਸੇ ਰੱਖ ਦਿੱਤਾ ਤੇ ਨਾਲ ਲੱਗਦੇ ਹੀ ਕਮੀਜ਼ ਵੀ ਉਤਾਰ ਦਿੱਤਾ। ਬਾਕੀ ਵੀ ਖ਼ੁਦ ਹੀ ਉਤਾਰਨ ਲੱਗੀ ਸੀ, ਪਰ ਗਾਹਕ ਨੇ ਰੋਕ ਦਿੱਤਾ। "ਇੰਜ ਨਹੀਂ, ਮੈਂ ਹੀ ਉਤਾਰਾਂਗਾ।" ਗੂਰੀ ਉਸਦੇ ਹੱਥਾਂ ਨੂੰ ਪ੍ਰੋਟੈਕਸ਼ਨ ਦਾ ਪੈਕਟ ਪਕੜਾ ਕੇ ਛੋਟੇ ਬੈੱਡ ਉੱਤੇ ਆ ਕੇ ਉਸਦੇ ਪੱਟਾਂ ਉੱਪਰ ਹੀ ਬੈਠ ਗਈ। ਗ੍ਰਾਹਕ ਨੇ ਜੋ ਅੰਤਿਮ ਅੰਡਰਵੀਅਰ ਪਾਈ ਹੋਈ ਹੈ, ਉਸਦਾ ਪਾਇਆ ਹੋਣਾ ਜਾਂ ਨਾ ਹੋਣਾ ਇੱਕ ਬਰਾਬਰ ਹੋ ਗਿਆ ਸੀ। ਗੂਰੀ ਖ਼ੁਦ ਨੂੰ ਉਸਦੇ ਪੱਟਾਂ ਉੱਪਰ ਹੀ ਰਗੜਨ ਲੱਗੀ। ਮੋਢਿਆਂ ਤੋਂ ਫੜ ਕੇ ਆਪਣੇ ਉੱਪਰ ਡੋਬ ਕੇ ਉਸਦੇ ਚਿਹਰੇ ਨੂੰ ਚੁੰਮਣ ਦੀ ਗ੍ਰਾਹਕ ਅਫਸਰ ਕੋਸ਼ਿਸ਼ ਕੀਤੀ। ਗੂਰੀ ਨੇ ਪੂਰੇ ਜੋਸ਼ ਨਾਲ ਖ਼ੁਦ ਨੂੰ ਪਿੱਛੇ ਕੀਤਾ। "ਨਹੀਂ, ਬੁੱਲ੍ਹਾਂ 'ਤੇ ਕਿਸ ਨਹੀਂ ਕਰਨੀ।" ਹਰ ਇੱਕ ਦਾ ਇਹੋ ਡਰਾਮਾ ਕਿਉਂ ਹੁੰਦਾ? ਬੁੱਲ੍ਹਾਂ ਦੀ ਕਿਸ ਸਿਰਫ਼ ਉਸ ਲਈ ਜਿਸਨੂੰ ਆਪਾਂ ਪਿਆਰ ਕਰਦੇ ਹੋਈਏ, ਤਾਂ ਕਿਸ ਕਰਨ ਵਾਲੀ ਜਗ੍ਹਾ 'ਤੇ ਕਰ, ਸਿਰਫ਼ ਇੱਕ ਪਾਸੇ। ਪੈਸੇ ਵੱਧ ਲੈ ਲਵੇਂ। ਨਾ, ਇਹੋ ਇੱਕ ਚੀਜ਼ ਹੈ ਜੋ ਮੇਰੇ ਜਿਸਮ 'ਚ ਹਾਲੇ ਵੀ ਵਿਕਾਊ ਨਹੀਂ ਹੈ। ਗ੍ਰਾਹਕ ਦਾ ਮਨ ਗੁੱਸੇ ਨਾਲ ਭਰ ਗਿਆ। ਉਹ ਅੱਧ ਕੁ 'ਚ ਉੱਠ ਕੇ ਉੱਠਿਆ ਤੇ ਉਸਨੂੰ ਪੁੱਠੇ ਪਾਸੇ ਲਿਟਾ ਕੇ ਉਹਦੇ ਹੱਥ ਗੂਰੀ ਦੇ ਜਿਸਮ ਦੇ ਹਿੱਸਿਆਂ 'ਚ ਫਿਰਨ ਲੱਗੇ। ਖ਼ੁਦ ਨੂੰ ਪੂਰੇ ਤਰੀਕੇ ਉੱਤੇ ਸਸਤਾ ਹਾਵੀ ਕਰ ਲਿਆ ਤੇ ਹੱਥ ਖਿਸਕਦੇ ਹੋਏ ਉੱਪਰੋਂ ਥੱਲੇ ਤੱਕ ਜਾਣ ਲੱਗੇ। ਪਰ ਛੂਹਣ ਤੋਂ ਪਹਿਲਾਂ ਫਿਰ ਰੋਕ ਦਿੱਤਾ ਗੂਰੀ ਨੇ। "ਉੱਥੇ ਨਹੀਂ ਟੱਚ ਕਰਨਾ ਜੋ ਕਰਨਾ, ਛੇਤੀ ਕਰੋ, ਬਾਹਰ ਹਾਕ ਪੈ ਜਾਣੀ ਹੈ।" ਆਖਦੇ ਹੋਏ ਉਹਨੇ ਆਖ਼ਰੀ ਪਰਦੇ ਨੂੰ ਵੀ ਬੁੱਲ੍ਹਾਂ ਤੱਕ ਖਿਸਕਾ ਦਿੱਤਾ ਤੇ ਖ਼ੁਦ ਹੀ ਹੱਥਾਂ ਨਾਲ ਗ੍ਰਾਹਕ ਨੂੰ ਮੰਜ਼ਿਲ ਵੱਲ ਸੇਧ ਦਿੱਤਾ। ਤਕਲੀਫ਼ ਤੋਂ ਬਚਣ ਲਈ ਦੰਦਾਂ ਥੱਲੇ ਜੀਭ ਧਰ ਲਈ। ਉਹ ਜਾਣਦੀ ਸੀ ਕਿ ਪਲ ਉਤੇਜਨਾ ਵਿੱਚ ਕਿਸੇ ਵੀ ਬੰਦੇ ਨੂੰ ਕੋਈ ਫ਼ਰਕ ਨਹੀਂ ਹੁੰਦਾ, ਉਹਨਾਂ ਨੂੰ ਸਿਰਫ਼ ਖ਼ੁਦ ਨੂੰ ਫਾਇਰਿੰਗ ਕਰਨ ਦੀ ਕਾਹਲੀ ਹੁੰਦੀ ਹੈ। ਜ਼ਿੰਦਗੀ 'ਚ ਉਹੀ ਸਿੱਖ ਚੁੱਕੀ ਸੀ। ਉਹੀ ਗੱਲ ਸੀ। ਕੁਝ ਕੁ ਮਿੰਟਾਂ ਦੀ ਖੇਡ ਨੂੰ ਪੂਰੀ ਕਰ ਗ੍ਰਾਹਕ ਨੇ ਚੜ੍ਹੇ ਸਾਹ ਨੂੰ ਦਰੁਸਤ ਕਰਨ ਲਈ ਉਹਦੇ ਮੋਢੇ ਨਾਲ ਮੋਢਾ ਨਾਲ ਮੂੰਹ ਲਗਾ ਦਿੱਤਾ। ਕੁਝ ਮਿੰਟ ਮਗਰੋਂ ਖ਼ੁਦ ਨੂੰ ਸਾਫ਼ ਕਰਕੇ ਤੇ ਬਾਥ ਲਈ ਪਾਣੀ ਛੱਡ ਕੇ ਉਹ ਬਾਹਰ ਆ ਗਈ। ਆਪਣੇ ਰੂਮ 'ਚ ਜਾ ਕੇ ਇੱਕ ਵਾਰ ਫਿਰ ਤੋਂ ਪੈਸੇ ਦੇਖੇ ਤੇ ਉਹਨਾਂ ਦੀ ਮਹਿਕ ਸੁੰਘੀ, ਸ਼ਾਇਦ ਇਸ ਲਈ ਕਿ ਜਿਸਮ 'ਚ ਆਉਂਦੀ ਬਦਬੂ ਨੂੰ ਕੁਝ ਨੂੰ ਕੁਝ ਘਟ ਜਾਵੇ। ਬਸ।